ਬਠਿੰਡਾ ਦੇ ਕਸਬਾ ਤਲਵੰਡੀ ਸਾਬੋ ਦੇ ਗੁਰੂ ਕਾਸ਼ੀ ਕਾਲਜ ਨੇੜੇ ਨੌਜਵਾਨ ਨੂੰ ਦਿਨ ਦਿਹਾੜੇ ਮਾਰੀਆਂ ਗੋਲੀਆਂ। ਨੌਜਵਾਨ ਦੀ ਹਾਲਤ ਗੰਭੀਰ, ਇਲਾਜ ਲਈ ਲਿਆਂਦਾ ਗਿਆ ਇੱਕ ਪ੍ਰਾਈਵੇਟ ਹਸਪਤਾਲ। ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਆਦੇਸ਼ ਹਸਪਤਾਲ ਲਈ ਕੀਤਾ ਗਿਆ ਰੈਫਰ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ।
ਕੀ ਘਟਨਾ ਵਾਪਰੀ ਹੈ?
ਇਹ ਅ, ਮੈਨੂੰ ਇੱਕ ਫੋਨ ਰਾਹੀਂ ਇਤਲਾਹ ਮਿਲੀ ਸੀ ਵੀ ਇੱਕ ਗੁਰੂ ਕਾਂਸ਼ੀ ਕਾਲਜ ਦੇ ਕੋਲੇ ਇੱਕ ਮੁੰਡੇ ਦੇ ਫਾਇਰ ਵੱਜਿਆ ਹੈਗਾ।
ਹਾਂਜੀ।
ਤਾਂ ਅਸੀਂ ਨਾਲ ਦੀ ਨਾਲ ਜਿਹੜਾ ਹੈਗਾ ਉਸ ਮੌਕੇ ਤੇ ਪਹੁੰਚੇ ਤੇ ਅ, ਸੁਖਪ੍ਰੀਤ ਸਿੰਘ ਸੁੱਖੀ ਬਾਬਾ ਵਾਸੀ ਅ, ਪੁੱਤਰ ਭੋਲਾ ਸਿੰਘ ਵਾਸੀ ਪਿੰਡ ਅ, ਸਿੰਘੋ, ਉਹਦੇ ਫਾਇਰ ਲੱਗਿਆ ਸੀ।
ਹਾਂਜੀ। ਹਾਂਜੀ।
ਅਸੀਂ ਨਾਲ ਦੀ ਨਾਲ ਲਿਆ ਕੇ ਉਹਨੂੰ ਜਿਹੜਾ ਹੈਗਾ ਬੰਦੇ ਨਾਲ ਲਿਆ ਕੇ ਤੇ ਹਸਪੀਟਲ ਦਾਖਲ ਕਰਾਇਆ।
ਅੱਛਾ ਜੀ।
ਹਾਂਜੀ।
ਇਹ ਹਾਲਾਤ ਕੀ ਨੇ ਜੀ? ਰੈਫਰ ਕੀਤਾ ਗਿਆ?
ਹਾਂਜੀ, ਹੁਣ ਇਹਨੂੰ ਡਾਕਟਰ ਨੇ ਰੈਫਰ ਕੀਤਾ ਹੈ, ਰੈਫਰ ਕੀਤਾ ਦੇਸ਼ ਵਾਸਤੇ।
ਠੀਕ ਹੈ। ਅੱਛਾ ਜੀ।
ਹਾਂਜੀ, ਕਾਰਵਾਈ ਵਾਸਤੇ ਹੀ ਆਏ ਸੀ ਨਾਲ ਅਸੀਂ। ਕਾਰਵਾਈ ਕਰ ਰਹੇ ਹਾਂ।
ਠੀਕ, ਠੀਕ।